ਲਿਆ, ਜਿਹਨੇ ਕਦੀ ਭਲੇ ਕੰਮ ਨਹੀਂ ਕੀਤੇ, ਜਿਹੜਾ ਕਦੀ ਚਰਚ ਵਿੱਚ ਨਹੀਂ ਗਿਆ, ਕਦੀ ਪ੍ਰਾਰਥਨਾ ਨਹੀਂ ਕੀਤੀ, ਲੇਕਿਨ ਬਾਈਬਲ ਦੇ ਵਿੱਚ ਲਿਖਿਆ, ਜਿਹੜੇ ਪਰਮੇਸ਼ਵਰ ਦੇ ਵਿੱਚ ਹੋ ਕੇ ਜਾਂਦੇ ਨੇ, ਉਹ ਮਰਦੇ ਨਹੀਂ ਆ, ਉਹ ਸੋ ਕੀ ਆ ਜਾਂਦੇ ਨੇ। ਉਹ ਮਰਦੇ ਨਹੀਂ ਆ, ਉਹ ਕੀ ਕਰ ਜਾਂਦੇ ਨੇ?
ਸੋ ਜਾਂਦੇ ਨੇ।
ਜਦ ਪ੍ਰਭੂ ਪਰਮੇਸ਼ਵਰ ਆਏਗਾ, ਲਿਖਿਆ ਯਿਸੂ ਮਸੀਹ ਨੇ ਕਿਹਾ, ਮੈਂ ਜਾਂਦਾ ਹਾਂ ਤੇ ਜਲਦੀ ਆਂਦਾ ਹਾਂ, ਤੇ ਮੈਂ ਆਵਾਂਗਾ ਤੇ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂ, ਕਿਉਂਕਿ ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸੇ ਰਹਿਣ ਦੇ ਕੀ ਨੇ? ਸਥਾਨ ਨੇ। ਹਾਲੇਲੂਇਆ। ਇਹ ਜਿਹੜਾ ਦੁਨੀਆ ਤੇ ਸਾਡਾ ਘਰ ਆ, ਇਹ ਟੈਂਪਰੇਰੀ ਆ, ਟੈਂਪਰੇਰੀ ਤੇ ਅਸਥਾਈ ਆ। ਇਹ ਸਾਡਾ ਇਹ ਪਰਮਾਨੈਂਟ ਘਰ ਨਹੀਂ ਆ। ਇਸ ਜਗ੍ਹਾ ਤੇ ਪ੍ਰਭੂ ਨੇ ਸਾਨੂੰ ਭੇਜਿਆ ਆ ਕਿ ਤਾਂ ਕਿ ਬਹੁਤ ਸੇ ਦੁਨੀਆ ਦੇ ਵਿੱਚ ਕਹਿੰਦੇ ਕਿ ਅਸੀਂ ਇਸ ਜਨਮ ਵਿੱਚ ਨਹੀਂ ਕਰ ਪਾਏ, ਨੈਕਸਟ ਜਨਮ ਦੇ ਵਿੱਚ ਕਰਾਂਗੇ। ਅਗਰ ਤੁਸੀਂ ਇਸ ਜਨਮ 'ਚ ਨਹੀਂ ਕਰ ਪਾਏ ਤੇ ਕੀ ਗਰੰਟੀ ਹੈ ਕਿ ਤੁਸੀਂ ਨੈਕਸਟ ਜਨਮ ਦੇ ਵਿੱਚ ਕਰ ਪਾਓਗੇ? ਅਗਰ ਅਸੀਂ ਇਸ ਜਨਮ ਦੇ ਵਿੱਚ ਨਹੀਂ ਪਰਮੇਸ਼ਵਰ ਦਾ ਨਾਮ ਲੈ ਸਕੇ, ਇਸ ਜਨਮ ਦੇ ਵਿੱਚ ਨਹੀਂ ਭਲੇ ਕੰਮ ਕਰ ਸਕੇ, ਇਸ ਜਨਮ ਦੇ ਵਿੱਚ ਆਪਣੇ ਭਰਾ ਦੇ ਨਾਲ ਪ੍ਰੇਮ ਨਹੀਂ ਕਰ ਸਕੇ, ਇਸ ਜਨਮ ਦੇ ਵਿੱਚ ਆਪਣੇ ਗਵਾਂਢੀ ਨਾਲ ਪ੍ਰੇਮ ਨਹੀਂ ਕਰ ਸਕੇ, ਤੇ ਇਹ ਕੋਈ ਗਰੰਟੀ ਨਹੀਂ ਆ। ਅਗਰ ਦੂਸਰਾ ਜਨਮ ਵੀ ਬੰਦੇ ਨੂੰ ਦੇ ਦਿੱਤਾ ਜਾਵੇ ਤੇ ਇਹ ਕੋਈ ਗਰੰਟੀ ਨਹੀਂ ਆ ਕਿ ਉਹ ਅਗਲੇ ਜਨਮ ਦੇ ਵਿੱਚ ਵੀ ਪੁੰਨਿਆ ਦੇ ਕੰਮ ਕਰੇਗਾ ਔਰ ਧਰਮ ਦੇ ਕੰਮ ਕਰੇਗਾ। ਬਾਈਬਲ ਬਿਆਨ ਕਰਦੀ ਆ, ਇੱਕ ਵਾਰੀ ਜੀਣਾ ਤੇ ਉਸ ਤੋਂ ਬਾਅਦ ਨਿਆਂ ਦਾ ਹੋਣਾ ਕੀ ਆ? ਜ਼ਰੂਰ ਆ। ਉਸ ਤੋਂ ਬਾਅਦ ਮ੍ਰਿਤਿੂ ਆ, ਉਹਦਾ ਨਿਆਂ ਹੋਣਾ ਕੀ ਆ? ਜ਼ਰੂਰੀ ਆ। ਸਾਨੂੰ ਚਾਹੀਦਾ ਅਸੀਂ ਆਪਣੇ ਜੀਵਨ ਕਾਲ ਦੇ ਵਿੱਚ ਪ੍ਰਭੂ ਦੇ ਵਚਨਾਂ ਦੇ ਉੱਤੇ ਕੀ ਲਾਈਏ? ਮਨ ਲਾਈਏ, ਆਪਣਾ ਚਿੱਤ ਲਾਈਏ ਔਰ ਆਤਮਾ ਦੇ ਦੁਆਰਾ ਪਰਮੇਸ਼ਵਰ ਦੇ ਵਚਨਾਂ ਦੇ ਪਿੱਛੇ ਚੱਲੀਏ। ਹਾਲੇਲੂਇਆ। ਕਿਉਂਕਿ ਬਾਈਬਲ ਬਿਆਨ ਕਰਦੀ, ਜਿਹੜਾ ਅੰਤ ਤੱਕ ਵਫਾਦਾਰ ਰਹੇਗਾ, ਜਿਹੜਾ ਅੰਤ ਤੱਕ ਸਹੇਗਾ, ਉਹੀ ਬਚਾਇਆ ਜਾਏਗਾ। ਬਚਾਏ ਉਹ ਨਹੀਂ ਜਾਣਗੇ ਜਿਹੜੇ ਆਪਣੇ ਮਨ ਦੇ ਅਨੁਸਾਰ ਚੱਲਦੇ ਨੇ। ਬਾਈਬਲ ਬਿਆਨ ਕਰਦੀ, ਨਾ ਤੇ ਤੂੰ ਆਪਣੀ ਸਮਝ ਦਾ ਸਹਾਰਾ ਲਵੀਂ, ਨਾ ਤੇ ਆਪਣੇ ਮਨ ਦੇ ਅਨੁਸਾਰ ਚੱਲੀਂ। ਅੱਜ ਬਹੁਤ ਸੇ ਕੰਮਾਂ ਦੇ ਵਿੱਚ ਅਸੀਂ ਕਹਿੰਦੇ ਆ ਕਿ ਅਸੀਂ ਦਿਮਾਗ ਦੇ ਨਾਲ ਚੱਲਣਾ ਚਾਹੀਦਾ, ਮੈਨੂੰ ਦਿਲ ਦੇ ਨਾਲ ਚੱਲਣਾ ਚਾਹੀਦਾ, ਲੇਕਿਨ ਨੋ, ਤੁਹਾਨੂੰ ਵਚਨਾਂ ਦੇ ਅਨੁਸਾਰ ਚੱਲਣ ਦੀ ਕੀ ਆ?
ਜ਼ਰੂਰਤ ਹੈ।
ਜ਼ਰੂਰਤ ਹੈ, ਕਿਉਂਕਿ ਬਾਈਬਲ ਬਿਆਨ ਕਰਦੀ ਆ, ਬੰਦੇ ਦੀਆਂ ਜਿਹੜੀਆਂ ਯੋਜਨਾਵਾਂ ਆ, ਉਹ ਕੀ ਹੋ ਸਕਦੀਆਂ ਨੇ? ਫੇਲ ਹੋ ਸਕਦੀਆਂ ਨੇ, ਮਿਹਨਤਾਂ ਕੀ ਹੋ ਜਾਂਦੀਆਂ ਨੇ? ਵਿਅਰਥ ਹੋ ਜਾਂਦੀਆਂ। ਲੇਕਿਨ ਜਿਹੜਾ ਵਚਨ ਦੇ ਅਨੁਸਾਰ ਚੱਲੇਗਾ, ਜਿਹੜਾ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲੇਗਾ, ਬਾਈਬਲ ਬਿਆਨ ਕਰਦੀ ਉਹ ਕਦੇ ਵੀ ਹਾਰੇਗਾ ਨਹੀਂ, ਕਿਉਂਕਿ ਜਿੰਨਿਆਂ ਨੇ ਪਰਮੇਸ਼ਵਰ ਵੱਲ ਤੱਕਿਆ, ਉਹਨਾਂ ਦਾ ਮੂੰਹ ਕਦੇ ਵੀ ਸ਼ਰਮਿੰਦਾ ਨਹੀਂ ਹੋਇਆ।
ਨਹੀਂ ਹੋਇਆ।
ਜਿਹੜੇ ਪ੍ਰਭੂ ਦੇ ਪਿੱਛੇ ਚੱਲਦੇ ਨੇ, ਉਹ ਕਦੇ ਵੀ ਸ਼ਰਮਿੰਦੇ ਨਹੀਂ ਹੁੰਦੇ। ਸਾਡੇ ਬੀਜੀ ਚਲੇ ਗਏ ਨੇ, ਲੇਕਿਨ ਅਸੀਂ ਆਪਣੇ ਜੀਵਨ ਦੇ ਵਿੱਚ ਦੇਖਣਾ ਆ ਕਿ ਅਸੀਂ ਕਿਸ ਰੀਤੀ ਦੇ ਅਨੁਸਾਰ ਚੱਲ ਰਹੇ ਹਾਂ। ਕੀ ਮੇਰਾ ਉੱਠਣਾ ਬੈਠਣਾ ਪਰਮੇਸ਼ਰ ਨੂੰ ਭਾ ਰਿਹਾ ਹੈ? ਕੀ ਮੈਂ ਜੋ ਬੋਲਦਾ ਹਾਂ ਉਹਦੇ ਵਿੱਚ ਕੜਵਾਹਟ ਤਾਂ ਨਹੀਂ, ਉਹਦੇ ਵਿੱਚ ਗੰਦੇ ਸ਼ਬਦ ਤਾਂ ਨਹੀਂ? ਕੀ ਮੇਰੇ ਕਰਮਾਂ ਦੇ ਨਾਲ ਮੇਰੇ ਗਵਾਂਢੀ ਨੂੰ ਜਾਂ ਮੇਰੇ ਭਰਾ ਨੂੰ ਜਾਂ ਮੇਰੀ ਭੈਣ ਨੂੰ ਜਾਂ ਮੇਰੇ ਕਿਸੇ ਰਿਸ਼ਤੇਦਾਰ ਨੂੰ ਠੇਸ ਤਾਂ ਨਹੀਂ ਪਹੁੰਚ ਰਹੀ?